Amritsar TORIS Academy, Mister Rakesh Malhotra, cricket coach, ਜੋ ਕਿ ਟੋਰਿਸਟ ਅਕੈਡਮੀ ਝਬਾਲ ਰੋਡ ਵਿੱਚ ਬਹੁਤ ਹੀ ਵਧੀਆ ਸਿਖਲਾਈ ਦੇ ਰਹੇ ਹਨ ਕ੍ਰਿਕਟ ਦੀ। ਬੱਚਿਆਂ ਨੂੰ ਹਰ ਰੋਜ਼ ਨਵੀਂ ਟ੍ਰੇਨਿੰਗ ਔਰ ਕਈ ਤਕਨੀਕੀ ਜਾਣਕਾਰੀ, ਬੈਟਿੰਗ, ਫੀਲਡਿੰਗ ਅਤੇ ਹੋਰ ਸਿਖਲਾਈ, ਸਰੀਰਕ ਫਿਟਿੰਗ ਲਈ ਬਹੁਤ ਸਾਰੀਆਂ ਐਕਸਰਸਾਈਜ਼ਾਂ ਕਰਵਾਈਆਂ ਜਾਂਦੀਆਂ ਹਨ। ਟੋਰਿਸਟ ਅਕੈਡਮੀ ਨੂੰ ਦਿਨ ਰਾਤ ਸਮਾਂ ਦੇਣ ਵਾਲੇ ਰਕੇਸ਼ ਮਲਹੋਤਰਾ ਜੀ ਹਰ ਸਮੇਂ ਬੱਚਿਆਂ ਦੇ ਹੌਸਲੇ ਵਧਾਉਣ ਲਈ ਕ੍ਰਿਕਟ ਮੈਚ ਕਰਵਾਉਂਦੇ ਹਨ, ਜਿਸ ਵਿੱਚ ਕਈ ਜਥੇਬੰਦੀਆਂ ਅਤੇ ਸਮਾਜ ਸੇਵੀ ਸੰਸਥਾਵਾਂ ਆਉਂਦੀਆਂ ਹਨ ਅਤੇ ਖਿਡਾਰੀਆਂ ਦਾ ਹੌਸਲਾ ਵਧਾਉਣ ਲਈ, ਉਹਨਾਂ ਨੂੰ ਆਸ਼ੀਰਵਾਦ ਦੇਣ ਲਈ ਆਉਂਦੇ ਹਨ। ਇਸੇ ਦੌਰਾਨ ਚੱਲਦੇ ਹੋਏ ਸੰਬੰਧਿਤ ਮੈਚ ਵਿੱਚ ਅੱਜ ਕ੍ਰਿਕਟ ਅਕੈਡਮੀ ਵਿਖੇ ਹਿਊਮਨ ਰਾਈਟ ਐਸੋਸੀਏਸ਼ਨ ਦੀ ਟੀਮ ਪਹੁੰਚੀ, ਜਿਸ ਵਿੱਚ ਮੁੱਖ ਤੌਰ ਤੇ ਕੰਚਨ ਸ਼ਰਮਾ ਅਤੇ ਆਰਤੀ ਗੁਪਤਾ ਜੀ ਅਤੇ ਸ਼ੈਲੀ ਬਹਿਲ ਜੀ ਮੁੱਖ ਤੌਰ ਤੇ ਮਹਿਮਾਨ ਰਹੇ। ਸੋ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਅਤੇ ਖਿਡਾਰੀਆਂ ਨੂੰ ਆਪਣੀ ਟ੍ਰੇਨਿੰਗ ਲਈ ਉਤਸ਼ਾਹ ਵਧਾਉਣ ਲਈ ਕਿਹਾ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਤੁਸੀਂ ਭਾਰਤ ਦਾ ਨਾਮ ਰੋਸ਼ਨ ਕਰ ਸਕਦੇ ਹੋ ਔਰ ਅੱਛੇ ਪਲੇਅਰ, ਖਿਡਾਰੀਆਂ ਦੇ ਰੂਪ ਵਿੱਚ ਆਪਣੇ ਸ਼ਹਿਰ ਅਤੇ ਕੋਚ ਦਾ ਨਾਮ ਰੋਸ਼ਨ ਕਰ ਸਕਦੇ ਹੋ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗ ਰਹੀ ਹੈ। ਸੋ SITARE CHANNEL ਹਮੇਸ਼ਾ ਹੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਰਹੇਗਾ। ਇਸੇ ਤਰ੍ਹਾਂ ਦਾ ਯੋਗਦਾਨ ਹਿਊਮਨ ਰਾਈਟ ਦੀ ਟੀਮ ਵੱਲੋਂ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਉਹਨਾਂ ਨਾਲ ਖੜੇ ਰਹਿਣ ਦੀ ਉਹਨਾਂ ਨੇ ਵਚਨਬੱਧ ਦੀ ਸਾਥ ਦੇਣ ਲਈ ਕਿਹਾ। ਧੰਨਵਾਦ। ਵੀਡੀਓ ਨਾਲ ਜੁੜੇ ਰਹੋ ਅਤੇ ਚੈਨਲ ਨੂੰ ਸਪੋਰਟ ਕਰੋ।